ਸਾਰੇ kisan ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ IIR Pusa ਨਵੀਂ ਦਿੱਲੀ ਦੀ ਕਿਸਮ HD 3385 ਦਿਖਾਵਾਂਗੇ, ਕਿਉਂਕਿ ਪਿਛਲੇ ਸਾਲ ਦੋ ਕਿਸਮਾਂ ਰਿਲੀਜ਼ ਸੀਗੀਆਂ ਇਹਨਾਂ ਦੀਆਂ, HD 3386 ਤੇ HD 3385। ਕੋਈ ਇਹ ਕਿਸਮ 3086 ਦਾ ਬਦਲ ਨਹੀਂ ਹੈਗੀ, ਇਹ ਆਪਣੇ ਆਪ ਦੇ ਵਿੱਚ ਨਵੀਂ ਕਿਸਮ ਹੈਗੀ ਆ। HD 3386 ਦੇ ਨਾਲੋਂ 3385 ਦਾ ਕਿੰਨਾ ਕੁ ਅੰਤਰ ਹੈਗਾ ਤੇ ਇਸ ਕਿਸਮ ਦੇ ਵਿੱਚ ਮੈਨੂੰ ਕਮੈਂਟ ਦੇ ਵਿੱਚ ਇਹ ਜ਼ਰੂਰ ਦੱਸਿਓ ਵੀ ਤੁਸੀਂ HD 3386 ਬੀਜੀ ਹੈਗੀ ਆ ਜਾਂ HD 3385 ਬੀਜੀ ਆ, ਕਿਉਂਕਿ ਅੱਜ ਗੱਲ ਆਪਾਂ ਕਰਨੀ ਹੈਗੀ ਆ HD 3385 ਦੀ, IIR Pusa ਨਵੀਂ ਦਿੱਲੀ ਦੀ ਜਿਹੜੀ ਕਿਸਮ ਹੈਗੀ ਆ। ਇਸ ਸਾਲ ਪੂਸਾ ਦੇ ਵਿੱਚ 10-10 ਕਿਲੋ ਸੀਡ ਦੋਨੇ ਵੈਰਾਈਟੀਆਂ ਦਾ ਜ਼ਿਆਦਾ ਦਿੱਤਾ ਗਿਆ ਸੀਗਾ ਤੇ ਜਿਹੜੀ 3386 ਦੀ ਉਹਦਾ 10 ਕਿਲੋ ਸੀਡ ਮਿਲਦਾ ਸੀਗਾ ਤੇ ਜਿਹੜੀ 3385 ਸੀ ਉਹਦੀ 2 ਕਿਲੋ ਦੀ ਪੈਕਿੰਗ ਜਿਹੜੀ ਯੂਨੀਵਰਸਿਟੀ ਦੇ ਵਿੱਚ ਮਿਲਦੀ ਸੀ। ਤੇ ਦੋਨਾਂ ਦਾ ਲਗਭਗ ਜਿਹੜਾ ਰੇਟ ਸੀਗਾ ਸੇਮ ਹੀ ਸੀਗਾ, ਆਧਾਰ ਕਾਰਡ ਦੇ ਉੱਪਰ ਕਿਸਾਨਾਂ ਨੇ ਬੀਜ ਲਿਆ। ਤੇ ਇਸ ਕਿਸਮ ਦਾ ਬੀਜ ਵਗੈਰਾ ਆਪਾਂ ਆਪਣੇ ਮਿੱਤਰ ਦੇ ਕਰਵਾਇਆ ਹੈਗਾ। ਆਪਾਂ ਆਪਣੇ ਖੇਤ ਦੇ ਵਿੱਚ 2-3 ਕਨਾਲਾਂ HD 3386 ਦੀ ਬੀਜੀਆਂ ਨੇ ਤੇ ਆਪਾਂ ਨੇ ਉਸ ਫਾਰਮਰ ਨੂੰ 3-4 ਕਨਾਲਾਂ ਬਿਜਾਈਆਂ ਜਿਹੜੀਆਂ HD 3385 ਦੀਆਂ। HD 3385 ਦਾ ਜਿਹੜਾ ਪੱਤਾ ਹੈਗਾ, ਪੱਤਾ ਐਨ ਪੂਰਾ ਮੰਨ ਕੇ ਸੋਹਣਾ ਪੱਤਾ ਹੈਗਾ, ਪੂਰਾ ਚੌੜਾ ਪੱਤਾ ਹੈਗਾ, ਨਾੜ ਵੈਰਾਈਟੀ ਦਾ ਪੂਰਾ ਐਨ ਸੋਹਣਾ ਨਾੜ ਹੈਗਾ। 3386 ਨਾਲੋਂ ਫਰਕ ਹੈਗਾ। ਇਹਦੀ ਬੱਲੀ ਐਨ ਪੂਰੀ ਗੁੰਦਮੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। kisan ਨੇ ਮਿਹਨਤ ਵੀ ਵਧੀਆ ਕੀਤੀ ਆ, ਕਿਉਂਕਿ ਆਪਾਂ ਟਰਾਇਲ ਦੇ ਤੌਰ ਤੇ ਇਸ ਕਿਸਮ ਨੂੰ ਲੈ ਕੇ ਆਏ ਸੀ ਤੇ HD 3386 ਤੇ HD 3385 ਨੂੰ। ਇਸ ਕਿਸਮ ਦਾ ਨਾੜ ਵੀ ਸੋਹਣਾ ਹੈ। ਦੂਸਰੀ ਗੱਲ, ਇਸ ਕਿਸਮ ਦੇ ਵਿੱਚ ਕੋਈ ਵੀ ਜਿਹੜਾ ਹੁਣ ਤੱਕ ਉੱਲੀ ਨੇ ਹਮਲਾ ਨਹੀਂ ਕੀਤਾ, ਨਾ ਕੋਈ ਪੀਲੀ ਕੁੰਗੀ, ਨਾ ਕੋਈ ਭੂਰੀ ਕੁੰਗੀ, ਨਾ ਕਰਨਾਲ ਬੰਟ, ਨਾ ਕੋਈ ਇਹਦੇ ਵਿੱਚ ਲੂਸ ਮੱਟ ਦੀ ਸਮੱਸਿਆ ਜਾਂ ਕੋਈ ਹੋਰ ਫਟਾਰੇ ਟਾਈਮ ਸਮੱਸਿਆ ਜਾਂ ਹੈਡਿੰਗ ਸਟੇਜ ਟਾਈਮ ਸਮੱਸਿਆ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਈ ਹੋਵੇ ਜਾਂ ਸਮੇਂ ਤੋਂ ਪਹਿਲਾਂ ਇਸ ਕਿਸਮ ਨੇ ਜਿਹੜਾ ਨਿਸਾਰਾ ਕੀਤਾ ਹੋਵੇ। ਮੈਂ ਕਿਸਾਨਾਂ ਨੂੰ ਰਿਕਵੈਸਟ ਇਹੀ ਕਰਦਾ ਹੁੰਦਾ ਵੀ ਬੀਜ ਵਗੈਰਾ ਕਰੋ, ਜੀ ਸਦਕੇ ਕਰੋ ਨਵੀਆਂ ਕਿਸਮਾਂ ਦਾ, ਪਰ ਨਵੀਂ ਕਿਸਮ ਨੂੰ 3-4 ਕਨਾਲਾਂ ਦੇ ਵਿੱਚ ਕਿੱਲੇ ਦੇ ਵਿੱਚ ਬੀਜ ਕੇ ਦੇਖ ਲਓ, ਹੈ ਨਾ, ਉੱਥੇ ਆਪਾਂ ਨੂੰ ਪਤਾ ਲੱਗ ਜਾਣਾ ਵੀ ਆਪਣੇ ਝਾੜ ਵੈਰਾਈਟੀ ਕਿੰਨਾ ਕੁ ਦਿੰਦੀ ਹੈਗੀ ਆ। ਇਸ ਕਿਸਮ ਦਾ ਪੱਤਾ ਐਨ ਪੂਰਾ ਚੌੜਾ ਹੈਗਾ। ਕਿਸਮ ਹਾਲੇ ਤੱਕ ਵੀ ਜਿਹੜੀ ਮੰਨ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਪੀਲੀ ਕੁੰਗੀ, ਭੂਰੀ ਕੁੰਗੀ ਜਾਂ ਕਿਸੇ ਵੀ ਤਰ੍ਹਾਂ ਦੀ ਫੰਗਸ ਦਾ ਹਮਲਾ ਵੈਰਾਈਟੀ 'ਤੇ ਨਹੀਂ ਆਇਆ। ਵੈਰਾਈਟੀ ਨੇ ਇਕਸਾਰ ਜਿਹੜਾ ਨਿਸਾਰਾ ਲਿਆ ਹੈਗਾ। ਪੰਜਾਬ ਦੇ ਵਿੱਚ ਜ਼ਿਆਦਾਤਰ HD 3386 ਬੀਜੀ ਗਈ ਆ। HD 3385 ਜੇ ਗੱਲ ਕਰੀਏ, ਹਰਿਆਣੇ ਦੇ ਵਿੱਚ ਜ਼ਿਆਦਾ ਬੀਜ ਵਗੈਰਾ ਹੋਇਆ ਹੈਗਾ ਤੇ ਉੱਤਰਾਖੰਡ ਦੇ ਵਿੱਚ ਜ਼ਿਆਦਾ ਬੀਜ ਵਗੈਰਾ ਹੋਇਆ ਹੈ, ਕਿਉਂਕਿ ਉੱਥੇ ਜਦੋਂ ਅਸੀਂ ਬੀਜ ਲੈਣ ਗਏ ਸੀ ਤੇ ਕਿਸਾਨ ਉੱਥੇ ਸਾਨੂੰ ਬਾਹਰਲੇ ਕਿਸਾਨ ਹੀ ਮਿਲੇ ਸੀਗੇ। ਤੇ ਇਸ ਕਿਸਮ ਦੀ ਜੇ ਆਪਾਂ ਦਿਨਾਂ ਦੀ ਗੱਲ ਕਰੀਏ, ਇਹ ਕਿਸਮ ਲਗਭਗ ਮਿਹਨਤ ਦੇ ਸਹਾਰੇ ਹੁੰਦਾ ਨਾ, ਕਿਤੇ ਵੈਰਾਈਟੀ 150 ਦਿਨ ਦੇ ਵਿੱਚ ਵੀ ਕੱਟੀ ਜਾ ਸਕਦੀ ਹੈ, ਕਿਤੇ ਕਿਸਮ 147 ਦਿਨਾਂ ਦੇ ਵਿੱਚ ਕੱਟੀ ਜਾ ਸਕਦੀ ਹੈ, ਕਿਤੇ ਕਿਸਮ 155 ਦਿਨ, 54 ਦਿਨ ਵੀ ਜਿਹੜੀ ਲੈ ਸਕਦੀ ਹੈ। ਵੈਰਾਈਟੀ ਦੇ ਜੇ ਝਾੜ ਦੀ ਗੱਲ ਕਰੀਏ, ਝਾੜ ਵੈਰਾਈਟੀ ਦਾ ਲਗਭਗ 63 ਮਣ ਤੋਂ ਲੈ ਕੇ 70-72 ਮਣ ਤੱਕ ਇਸ ਵੈਰਾਈਟੀ ਦਾ ਜਿਹੜਾ ਝਾੜ ਆਉਣਾ ਹੈਗਾ। ਤੇ ਹਾਈਟ ਦੀ ਗੱਲ ਕਰੀਏ, ਇਸ ਕਿਸਮ ਦੀ ਜਿਹੜੀ ਹਾਈਟ ਆ 98 ਸੈਂਟੀਮੀਟਰ ਜਿਹੜੀ ਹਾਈਟ ਹੈਗੀ ਆ। ਕੋਈ ਕਿਸਾਨਾਂ ਨੇ ਇਸ ਦੇ ਉੱਪਰ ਲਿਹੋਸਨ ਦੀ ਸਪਰੇਅ ਜਾਂ ਕੋਈ ਹੋਰ ਕਲਦ ਰੋਕਣ ਵਾਲੀ ਸਪਰੇਅ ਕਰਨ ਦੀ ਜਿਹੜੀ ਜ਼ਰੂਰਤ ਨਹੀਂ ਪਈ। 2.5 ਤੋਂ 3 ਗੱਟਿਆਂ ਦੀ ਐਵਰੇਜ ਕਿਸਾਨ ਨੇ ਜਿਹੜੀ ਯੂਰੀਆ ਦੀ ਪਾਈ ਹੈਗੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਮ ਵਧੀਆ ਰਹਿ ਸਕਦੀ ਹੈ, ਕਿਉਂਕਿ ਆਪਾਂ ਇੱਥੇ ਝੂਠ ਨਹੀਂ ਬੋਲਦੇ ਵੀ ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਬੋਲਿਆ ਜਾਂਦਾ ਨਾ, ਇਹ ਕਿਸਮ 30 ਕੁਇੰਟਲ ਨਿਕਲਣੀ, ਆਪਣੇ 32 ਕੁਇੰਟਲ ਨਿਕਲਣੀ ਆ। ਝਾੜ ਆਉਣ 'ਤੇ ਵੀ ਤੁਹਾਡੇ ਨਾਲ ਜਿਹੜਾ ਆਪਾਂ ਝਾੜ ਜਿਹੜਾ ਸਾਂਝਾ ਕਰਾਂਗੇ, ਕਿਉਂਕਿ ਕਿਸਾਨਾਂ ਦੇ ਲਈ ਆਪਾਂ ਨਵੀਆਂ ਵੈਰਾਈਟੀਆਂ ਦੇ ਵੀਡੀਓ ਇਸ ਲਈ ਜ਼ਿਆਦਾਤਰ ਲੈ ਕੇ ਆਉਂਦੇ ਹਾਂ ਵੀ ਕਿਸਾਨਾਂ ਨੂੰ ਇਹਨਾਂ ਵੈਰਾਈਟੀਆਂ ਬਾਰੇ ਪਤਾ ਲੱਗ ਸਕੇ। ਜਦੋਂ ਇਸ ਵੈਰਾਈਟੀ ਦੇ ਦਾਣੇ ਐਨ ਪੂਰੇ ਪੱਕ ਜਾਣਗੇ ਤਾਂ 1000 ਦਾਣੇ ਦਾ ਵਜ਼ਨ ਤੁਹਾਨੂੰ ਉਹ ਵੀ ਕਰਵਾ ਕੇ ਦਿਖਾਵਾਂਗੇ ਤੇ HD 3386 ਦਾ ਵੀ ਕਰਵਾ ਕੇ ਦਿਖਾਵਾਂਗੇ। ਤੇ ਜਿੰਨਾ ਕੁ ਏਰੀਆ ਤੁਸੀਂ ਲਾਇਆ ਤੇ ਕਮੈਂਟਾਂ ਦੇ ਵਿੱਚ ਜਿਹੜਾ ਤੁਸੀਂ ਨੇ ਇਸ ਵੈਰਾਈਟੀ ਦੇ ਬਾਰੇ HD 3386, HD 3385 ਜਿਹੜੀ IIR Pusa ਨਵੀਂ ਦਿੱਲੀ ਦੀ ਕਿਸਮ ਹੈਗੀ ਆ, ਇਹਦੇ ਬਾਰੇ ਜਿਹੜਾ ਤੁਸੀਂ ਨੇ ਮੈਨੂੰ ਜ਼ਰੂਰ ਦੱਸਣਾ, ਕਿਉਂਕਿ ਆਉਣ ਵਾਲੇ ਸਾਲਾਂ ਦੇ ਵਿੱਚ ਪਤਾ ਲੱਗ ਸਕੇ ਵੀ ਇਸ ਕਿਸਮ ਦਾ ਕਿੰਨਾ ਕੁ ਝਾੜ ਹੈਗਾ। ਬਾਕੀ ਹਰ ਇੱਕ ਵੈਰਾਈਟੀ ਹਰ ਇੱਕ ਏਰੀਏ ਨੂੰ ਸੂਟ ਨਹੀਂ ਕਰਦੀ। ਕਈ ਵਾਰ ਲਾ ਲਓ ਜਿਵੇਂ HD 3386 ਆ ਹੈ ਨਾ, HD 3385, ਇਹ ਦੋਨੇ ਵੈਰਾਈਟੀਆਂ ਕਈ ਵਾਰ ਕਿਸੇ ਏਰੀਏ ਦੇ ਵਿੱਚ ਚੰਗਾ ਝਾੜ ਵੀ ਦੇਣਗੀਆਂ ਤੇ ਕਿਸੇ ਏਰੀਏ ਦੇ ਵਿੱਚ ਮਾੜਾ ਝਾੜ ਵੀ ਦੇਣੀ ਆ। ਕਹਿਣ ਦਾ ਮਤਲਬ ਵੀ ਕਈ ਵਾਰ ਉਸ ਮੌਸਮ ਨੂੰ ਸੂਟ ਨਹੀਂ ਕਰਦੀ ਜਾਂ ਉਹ ਪਾਣੀ ਨੂੰ ਸੂਟ ਨਹੀਂ ਕਰਦੀ ਜਾਂ ਉੱਥੇ ਉਹ ਜ਼ਮੀਨ ਨੂੰ ਜਾਂ ਮਿੱਟੀ ਨੂੰ ਜਿੱਥੇ ਆਪਾਂ ਬੀਜ ਵਗੈਰਾ ਕਰਨਾ ਉਹਨੂੰ ਸੂਟ ਜਿਹੜੀ ਇਹ ਨਹੀਂ ਕਰਦੀ। ਬੀਜ ਵਗੈਰਾ ਜਿਹੜਾ ਇਸ ਕਿਸਮ ਦਾ ਅਗੇਤਾ ਹੋਇਆ ਸੀਗਾ, ਲਗਭਗ ਕਿਸਾਨ ਨੇ 1 ਨਵੰਬਰ ਤੋਂ ਪਹਿਲਾਂ ਹੀ ਬੀਜੀ ਸੀ, ਸ਼ਾਇਦ 28-29 ਅਕਤੂਬਰ ਦੇ ਲਗਭਗ ਇਸ ਕਿਸਮ ਦਾ ਬੀਜ ਵਗੈਰਾ ਹੋਇਆ ਹੈਗਾ। ਜ਼ੀਰੋ ਡਰਿਲ ਦੇ ਨਾਲ ਇਸ ਕਿਸਮ ਦਾ ਬੀਜ ਵਗੈਰਾ ਹੋਇਆ ਸੀਗਾ ਤੇ ਕਿਸਮ ਦਾ ਫੁੱਟ ਫਟਾਰਾ ਵਧੀਆ ਹੈਗਾ, ਕਿਸਮ ਨੇ ਇਕਸਾਰ ਜਿਹੜਾ ਨਿਸਾਰਾ ਲਿਆ ਹੈਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵੈਰਾਈਟੀ ਦਾ ਪਤਾ ਲੱਗ ਜਾਣਾ ਵੀ ਝਾੜ ਕਿੰਨਾ ਕੁ ਵਧੀਆ ਦਿੰਦੀ ਹੈਗੀ। ਪਰ ਇੰਨਾ ਕੁ ਹੈਗਾ ਵੀ HD 3386 ਦੇ ਨਾਲੋਂ ਬੜਾ ਫਰਕ ਹੈ।
ਚਾਹੇ ਇਹ ਦੋਨੇ ਕਿਸਮਾਂ ਇੱਕ ਯੂਨੀਵਰਸਿਟੀ ਦੇ ਵਿੱਚੋਂ ਹੀ ਪੈਦਾ ਹੋਈਆਂ ਹੈਗੀਆਂ ਨੇ, ਅਲੱਗ-ਅਲੱਗ ਸਾਇੰਟਿਸਟ ਦੇ ਦੁਆਰਾ ਇਹਨਾਂ ਕਿਸਮਾਂ ਨੂੰ ਜਿਹੜਾ ਜਨਮ ਦਵਾਇਆ ਗਿਆ ਹੈਗਾ ਅਤੇ ਇਹ ਕਿਸਮਾਂ ਅਲੱਗ-ਅਲੱਗ ਨਿਰਮਾਤਾ ਦੇ ਥਰੂ ਜਿਹੜੀਆਂ ਲਾਂਚ ਹੋਈਆਂ ਹੈਗੀਆਂ ਨੇ। ਜਿਵੇਂ ਵੀ ਕਹਿਣ ਦਾ ਭਾਵ ਵੀ HD 3386 ਦਾ ਜੋ ਕਰਤਾ ਧਰਤਾ ਨੇ ਡਾਕਟਰ PK Singh ji ਨੇ, 85 ਦੇ ਕਰਤਾ ਧਰਤਾ ਹੋਰ ਨੇ, ਕਿਉਂਕਿ ਇੱਕ ਦੇ ਵੱਲੋਂ ਕਿਸਮਾਂ ਦੋਨੇ ਇਹ ਜਿਹੜੀਆਂ ਨਹੀਂ ਬਣਾਈਆਂ ਗਈਆਂ। IIR Pusa ਨਵੀਂ ਦੇ ਦਿੱਲੀ ਦੇ ਵਿੱਚ ਹੁਣ ਵੀ ਕਿਸਾਨ ਭਰਾ ਗਏ ਸੀ, ਕਾਫੀ ਕਿਸਾਨ ਭਰਾ ਬੀਜ ਜਿਹੜੇ ਉੱਥੋਂ ਇਹ ਲੈ ਕੇ ਵੀ ਆਏ ਸੀਗੇ ਅਤੇ ਪਿਛਲੇ ਸਾਲ ਵੀ ਕਾਫੀ ਕਿਸਾਨ ਭਰਾਵਾਂ ਨੇ ਇਸ ਕਿਸਮ ਦਾ ਬੀਜ ਵਗੈਰਾ ਕੀਤਾ। ਵਿੱਚ ਕਿਸਾਨ ਭਰਾਵਾਂ ਨੇ ਦੋ ਤਿੰਨ ਤਿੰਨ ਕਿੱਲੇ ਬੀਜੇ ਬਈ, ਪਤਾ ਨਹੀਂ ਵੀ ਸਹੀ ਸੀ ਜਾਂ ਨਾ, ਉਹ ਕਿਸਾਨਾਂ ਨੂੰ ਦੇਖੋ ਪਤਾ ਹੈ। ਇਹ ਜਿੱਥੋਂ ਕਹਿਣ ਦਾ ਮਤਲਬ ਮੇਰਾ ਇਹੀ ਹੈ ਵੀ ਜਿੱਥੋਂ ਵੀ ਕਿਤੋਂ ਤੁਸੀਂ ਬੀਜ ਲੈਂਦੇ ਹੁੰਦੇ ਹੋ, ਅਗਲੇ ਤੋਂ ਬਿੱਲ ਜਿਹੜਾ ਜ਼ਰੂਰ ਦੇਖ ਲਿਆ ਕਰੋ। ਨਹੀਂ ਜੇ ਤੁਹਾਨੂੰ ਨਵੀਂ ਕਿਸਮ ਅਸਲੀ ਨਹੀਂ ਮਿਲਦੀ ਤਾਂ ਜਿਹੜੀ ਤੁਸੀਂ ਬਿਲਕੁਲ ਨਾ ਲਓ, ਪੁਰਾਣੀਆਂ ਕਿਸਮਾਂ ਲਾ ਲਓ। ਕੋਈ ਜਿਹੜਾ ਜ਼ਿਆਦਾ ਬਾਹਲਾ ਫਰਕ ਜਿਹੜਾ ਨਹੀਂ ਹੁੰਦਾ, ਕਿਉਂਕਿ ਕਈ ਵਾਰ ਨਵੀਂ ਕਿਸਮ ਆਪਾਂ ਗਲਤ ਬੰਦੇ ਦੇ ਹੱਥਾਂ ਦੇ ਵਿੱਚ ਚੜ੍ਹ ਜਾਂਦੇ ਹਾਂ, ਫਿਰ ਉੱਥੇ ਆਪਣਾ ਫਾਇਦਾ ਹੋਣ ਦੀ ਜਗ੍ਹਾ 'ਤੇ ਆਪਣਾ ਨੁਕਸਾਨ ਹੁੰਦਾ। ਕਿਉਂਕਿ ਮੇਰੇ ਕੋਲੇ ਕਾਫੀ ਕਿਸਾਨ ਭਰਾ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਅਸਲੀ ਬੀਜ ਲੈ ਕੇ ਵੀ ਆਉਂਦੇ ਆ ਅਤੇ ਬੀਜ ਅਸਲੀ ਬੀਜਦੇ ਵੀ ਆ ਅਤੇ ਅਸਲੀ ਝਾੜ ਦੇ ਬਾਰੇ ਵੀ ਦੱਸਦੇ ਹੈਗੇ ਆ, ਕਿਉਂਕਿ ਮੈਂ ਪਿਛਲੇ ਕਾਫੀ ਸਾਲਾਂ ਤੋਂ ਉਹਨਾਂ ਕਿਸਾਨਾਂ ਨਾਲ ਕੰਮ ਵੀ ਕਰ ਰਿਹਾ ਅਤੇ ਉਹਨਾਂ ਦੀਆਂ ਹਰ ਸਾਲ ਵੀਡੀਓ ਵਗੈਰਾ ਖੇਤਾਂ ਦੇ ਵਿੱਚ ਜਾ ਕੇ ਜਿਹੜੀਆਂ ਪੈਂਦੀਆਂ ਹੈਗੀਆਂ ਨੇ। ਮਨ ਬੜਾ ਖੁਸ਼ ਹੁੰਦਾ ਵੀ ਯਾਰ ਕਿਸਾਨ ਚੰਗਾ ਕੰਮ ਕਰਦੇ ਆ। ਚਲੋ ਹਰ ਇੱਕ ਆਪਦੀ ਮਿਹਨਤ ਤਾਂ ਦੇਖੋ ਲੈਂਦਾ ਹੀ ਹੈ। ਇੱਕ ਕਿਸਾਨ 6 ਮਹੀਨੇ ਢੋਲਾਂ ਦੇ ਵਿੱਚ ਕਣਕ ਰੱਖਦਾ ਅਤੇ ਉਹਦਾ ਵਿਆਜ ਵੱਟੂ ਤਾਂ ਦੇਖੋ ਬਣਦਾ ਹੀ ਬਣਦਾ, ਪਰ ਬੀਜ ਜਿਹੜਾ ਤੁਸੀਂ ਅਸਲੀ ਲੈਣ ਦੀ ਕੋਸ਼ਿਸ਼।